ਦਸ ਤੋਂ ਬਾਰਾਂ ਕਾਤਿਲ ਸਾਡੇ ਨਾਲ ਹੀ ਘੁੰਮ ਰਹੇ ਤੇ ਮਾਰ ਕੇ ਬੰਦਾ ਸਾਡੇ ਨਾਲ ਲਬਵਾ ਰਹੇ। ਰੋਜ਼ ਮੇਰੇ ਪਿੱਛੇ ਮੋਟਰਸਾਈਕਲ ਤੇ ਬਹਿ ਕੇ ਜਾਂਦਾ ਸੀ ਲਬਵਾਉਣ ਵਾਸਤੇ ਡੈੱਡ ਬੋਡੀ ਨੂੰ, ਔਰ ਮਾਰਾ ਉਨੀ ਹੈ।
ਉਹੀ ਬੰਦੇ ਨੇ ਮਾਰਿਆ?
ਹਾਂ, ਬਾਰਾਂ ਦਿਨ ਮੇਰੇ ਨਾਲ ਘੁੰਮਦਾ ਰਿਹਾ। ਔਰ ਅਫਸਰ ਜਿਹੜਾ ਇਹ ਦੇਖੇਗਾ, ਉਹਨੂੰ ਪਤਾ ਹੈ ਕਿ ਮੈਂ ਕਿਹੜੇ ਕੇਸ ਦੀ ਗੱਲ ਕਰ ਰਿਹਾ। ਉਹ ਅਫਸਰ ਵੀ ਸਮਝ ਗਿਆ ਹੋਊਗਾ ਦੇਖ ਕੇ। ਬਾਰਾਂ ਦਿਨ ਮੇਰੇ ਪਿੱਛੇ ਬਹਿ ਕੇ ਘੁੰਮਦਾ ਰਿਹਾ ਮੋਟਰਸਾਈਕਲ ਤੇ, ਔਰ ਮਾਰਿਆ ਉਹਨੇ, ਗਲ ਘੋਟਿਆ। ਰਾਤ ਨੂੰ ਦੇਖਿਆ ਕੋਈ ਨਹੀਂ ਹੈ, ਸਾਰੇ ਕੈਮਰੇ ਬੰਦ ਕੀਤੇ। ਜਦ ਦੇਖਾ, ਉਸ ਤੋਂ ਬਾਅਦ ਫਿਰ ਟਰਾਂਸਫਾਰਮਰ ਗਿਆ, ਟਰਾਂਸਫਾਰਮਰ ਦੀ ਲਾਈਨ ਕੱਟੀ ਤਾਂ ਕਿ ਸਾਰੇ ਮਹੱਲੇ ਦੇ ਕੈਮਰੇ। ਉਸ ਤੋਂ ਬਾਅਦ ਲੈ ਗਿਆ ਨਹਿਰ ਦੇ ਅੰਦਰ ਸੱਟ ਕੇ ਆਇਆ। ਫਿਰ ਬਾਅਦ ਚ ਜਦ ਪਿੰਡ ਦੇ ਉੱਥੇ ਦੇਖਣਗੇ, ਪਰ ਦੁਬਾਰਾ ਗਿਆ, ਚੱਪਲ ਜੁੱਤੀ ਬਾਅਦ ਚ ਰੱਖ ਕੇ ਆਇਆ। ਪਹਿਲੇ ਪਿੰਡ ਵਾਲੇ ਉੱਥੇ ਚੱਪਲ ਜੁੱਤੀ ਰੱਖੀ, ਬਾਅਦ ਚ ਰੱਖ ਕੇ ਆਇਆ ਚੁੰਨੀ ਤੇ ਚੱਪਲ। ਫਿਰ ਦੁਬਾਰਾ ਆ ਕੇ ਘਰ ਦੇ ਅੰਦਰ ਆ, ਫਿਰ ਰੋਣੇ ਦਾ ਨਾਟਕ ਕੀਤਾ। ਫਿਰ ਸਵੇਰ ਹੋਣ ਦਾ ਇੰਤਜ਼ਾਰ ਕੀਤਾ, ਫਿਰ ਕੰਪਲੇਂਟ ਕਰਾਉਣ ਗਿਆ। ਉਸ ਤੋਂ ਬਾਅਦ ਫਿਰ ਗੋਤਾਖੋਰ ਕੀਤੇ, ਗੋਤਾਖੋਰ ਨੂੰ ਪੈਸੇ ਦਿੱਤੇ ਸਾਰੇ ਗੋਤਾਖੋਰ ਨੂੰ, ਕਿਸੇ ਨੂੰ ਪੰਜ ਸੌ, ਕਿਸੇ ਨੂੰ ਹਜ਼ਾਰ, ਕਿਸੇ ਨੂੰ ਦੋ ਹਜ਼ਾਰ, ਬਈ ਲੱਭੋ, ਜ਼ਰੂਰੀ ਹੈ। ਰੋ ਰਿਹਾ, ਤਾੜੇ ਮਾਰ ਰਿਹਾ, ਸਾਰਾ ਪਿੰਡ ਇਕੱਠਾ ਕਰ ਰੱਖਿਆ। ਇਹੋ ਜਿਹੇ ਬਹੁਤ ਕੇਸ ਨੇ ਨਾਲ ਕਈ ਫਰੋਡ ਫਰੋਡ ਕਰਕੇ ਕਈ।
ਫਿਰ ਉਹ ਲੱਭ ਨਹੀਂ ਨਹੀਂ, ਉਹ ਲੱਭਵਾ ਕਿਉਂ ਰਿਹਾ ਸੀ ਫਿਰ?
ਹਾਂ,
ਜਿਹਨੇ ਆਪ ਮਾਰਿਆ ਸੀ, ਉਹ ਲੱਭਵਾ ਕਿਉਂ ਰਿਹਾ ਸੀ ਫਿਰ?
ਬਸ ਸਮਾਜ ਦੇ ਸਾਹਮਣੇ ਚੰਗਾ ਬਣਨਾ ਚਾਹੁੰਦੇ, ਕਹਿੰਦੇ ਸੁਸਾਈਡ ਕਰ ਗਈ, ਬਸ ਇਹੀ ਦਿਖਾਣ ਦਿੰਦੇ, ਸੁਸਾਈਡ ਕਰ ਗਿਆ, ਕਰ ਗਈ। ਕਈ ਬੰਦੇ ਕਾਤਿਲ ਸਾਡੇ ਨਾਲ ਹੀ ਘੁੰਮਦੇ ਰਹਿੰਦੇ। ਅੱਛਾ, ਇੱਕ ਗੱਲ ਦੱਸੋ ਭਾਜੀ, ਜਿਹਨੇ ਦਸ ਸਾਲ ਪਹਿਲੇ ਕਤਲ ਕੀਤਾ ਹੈ, ਪੰਜ ਸਾਲ ਜਾਂ ਪੰਦਰਾਂ ਸਾਲ ਜਾਂ ਵੀਹ ਸਾਲ ਪਹਿਲੇ, ਉਹ ਕਿਸੇ ਕੰਪਨੀ ਦੇ ਅੰਦਰ ਜਾਂ ਤੁਹਾਡੇ ਨਾਲ ਘੁੰਮ ਰਿਹਾ, ਤੁਹਾਡਾ ਕੈਮਰਾਮੈਨ ਹੋ ਸਕਦਾ, ਤੁਹਾਡਾ ਲਾਈਟਮੈਨ ਹੋ ਸਕਦਾ, ਜਾਂ ਤੁਹਾਡਾ ਚੌਕੀਦਾਰ ਹੋ ਸਕਦਾ, ਤੁਹਾਡਾ ਡਰਾਈਵਰ ਹੋ ਸਕਦਾ ਕੰਪਨੀ ਦਾ, ਤੁਹਾਨੂੰ ਪਤਾ ਥੋੜ੍ਹੀ ਨਾ ਉਹਦੇ। ਅੱਛਾ, ਇੱਕ ਗੱਲ ਦੱਸੋ ਭਾਜੀ, ਤੁਸੀਂ ਆਸ਼ੂ ਨੂੰ ਫੇਸ ਕਰ ਰਹੇ ਹੋ ਹੁਣ, ਤੁਸੀਂ ਮੇਰੀ ਗਰੰਟੀ ਲੈ ਸਕਦੇ ਹੋ?
ਹੂੰ
ਤੁਸੀਂ ਮੇਰੀ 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 ਨੀਅਤ ਦੀ ਗਰੰਟੀ ਲੈ ਸਕਦੇ ਹੋ?
ਹੂੰ
ਮੇਰੀ ਨੀਅਤ ਕਿੱਥੇ ਖਰਾਬ ਹੋ ਜਾਏਗੀ?
ਹੂੰ
ਤੁਸੀਂ ਸਿਰਫ ਇਹ ਕਹੋਗੇ ਨਾ ਅਸੀਂ ਇਮਾਨਦਾਰ ਹੈ, ਮੈਂ ਆਸ਼ੂ ਦੀ ਗਰੰਟੀ, ਮੇਰੀ ਨੀਅਤ ਦੀ ਗਰੰਟੀ ਲੈ ਸਕਦੇ ਹੋ? ਮੇਰੀ ਨੀਅਤ ਦੀ ਕਿੱਥੇ ਜਾ ਕੇ ਮੇਰੀ ਨੀਅਤ ਵਿਗੜ ਜੇ, ਨਹੀਂ ਲੈ ਸਕਦੇ ਨਾ। ਇਸ ਤਰੀਕੇ ਨਾਲ ਹਜ਼ਾਰੋਂ ਕਰੋੜੋਂ ਕਾਤਿਲ ਸਾਡੇ ਵਿਚਾਲੇ ਘੁੰਮ ਰਹੇ ਨੇ, ਜਿਨ੍ਹਾਂ ਨੇ ਇੱਕ ਰਾਜ਼ ਦਫਨੋ, ਜਿਨ੍ਹਾਂ ਦੇ ਸੀਨੇ ਦੇ ਅੰਦਰ ਇੱਕ ਰਾਜ਼ ਦਫਨ, ਜਿਹਨੇ ਬੰਦਾ ਮਾਰ ਕੇ ਕਿਸੇ ਖੂਹ ਦੇ ਅੰਦਰ, ਕਿਸੇ ਜ਼ਮੀਨ ਦੇ ਅੰਦਰ, ਕਿਸੇ ਪਹਾੜ ਤੋਂ, ਕਿਸੇ ਇਹੋ ਜਿਹੀ ਜਗ੍ਹਾ ਗਾੜ ਰੱਖਿਆ, ਕਿਸੇ ਸਾੜਤਾ, ਕਿਤੇ ਸੀਮਟ ਦੇ ਅੰਦਰ ਗਾੜਤਾ ਜਾਂ ਸੀਮਟ ਕਰਤਾ, ਕਿਸੇ ਘਰ ਦੇ ਪਿੱਲਰ ਦੇ ਅੰਦਰ, ਕਿਸੇ ਲੈਂਟਰ ਦੇ ਅੰਦਰ ਚਿੰਨ ਰੱਖਿਆ। ਪਰ ਸ਼ਾਂਤ ਬੈਠਾ ਉੱਥੇ, ਦਾਰੂ ਪੀ ਰਿਹਾ ਉੱਥੇ, ਖਾ ਰਿਹਾ, ਫਿਰ ਮਜ਼ੇ ਮਾਰ ਰਿਹਾ, ਉਹਨੂੰ ਕੋਈ ਪਰਵਾਹ ਨਹੀਂ ਹੈ। ਹੁਣ ਲੈਂਟਰ ਦੇ ਅੰਦਰ ਬੰਦਾ ਗੜਿਆ ਪਿਆ, ਐਂ ਹੀ ਬੈਠਾ ਮਜ਼ੇ ਮਾਰ ਰਿਹਾ, ਉਹਨੂੰ ਪਤਾ ਹੀ ਨਹੀਂ, ਇੰਜੋਏ ਕਰ ਰਿਹਾ ਜ਼ਿੰਦਗੀ ਅੱਜ ਵੀ।
ਫਿਰ ਅਸੀਂ ਤਾਂ ਕਹਿੰ ਅਸੀਂ ਤਾਂ ਕਹਿੰਦੇ ਰੱਬ ਨਿਆਂ ਕਰੇਗਾ, ਫਿਰ ਰੱਬ ਦਾ ਡਰ ਹੀ ਨਹੀਂ, ਫਿਰ ਰੱਬ ਨਿਆਂ ਨਹੀਂ ਕਰ ਰਿਹਾ ਫਿਰ?
ਦੇਖੋ ਕਰਦਾ ਹੈ, ਮੈਂ ਫੇਰ ਕਹਿ ਰਿਹਾ, ਉਹ ਨੀਲੀ ਛਤਰੀ ਵਾਲਾ ਸਾਰਾ ਦੇਖ ਰਿਹਾ। ਦੇਖੋ, ਜ਼ਰੂਰੀ ਨਹੀਂ ਹੈ ਰੱਬ ਨੇ ਉਰੇ ਦੁਨੀਆ ਦੇ ਅੰਦਰ ਕਰਨਾ, ਉਹ ਤਾਂ ਬੈਠਾ ਉਰੇ ਨਹੀਂ ਕਰੇ, ਉੱਥੇ ਕਰੇਗਾ। ਸਾਡੇ ਗੁਰੂਆਂ ਦਾ ਕਹਿਣਾ, ਸਾਡੇ ਨਬੀ ਮੁਹੰਮਦ ਪੈਗੰਬਰ ਦਾ ਕਹਿਣਾ ਹੈ ਕਿ ਉਸ ਬੱਕਰੀ ਨੂੰ ਸਿੰਗ ਦਿੱਤੇ ਜਾਣਗੇ ਜਿਹੜੀ ਬੱਕਰੀ ਸਿੰਗਾਂ ਵਾਲੀ ਨੇ, ਬੱਕਰੀ ਨੇ ਜਿਹੜੇ ਜਿਹਦੇ ਸਿੰਗ ਨਹੀਂ ਹੈ, ਉਹਨੇ ਉਸ ਉਹਨੂੰ ਟੱਕਰ ਮਾਰੀ ਜਿਹਦੇ ਸਿੰਗ ਨਹੀਂ ਹੈ। ਪਰ ਰੱਬ ਜਦੋਂ ਜਬ ਦੁਨੀਆ ਦੇ ਅੰਦਰ ਅਗਰ ਉਹਨੂੰ ਇਨਸਾਫ ਨਹੀਂ ਦਿੱਤਾ ਨਾ, ਜਦੋਂ ਬੱਕਰੀ ਮਰੇਗੀ, ਬੱਕਰੀ, ਮੈਂ ਇਨਸਾਨ ਦੀ ਗੱਲ ਨਹੀਂ, ਬੱਕਰੀ ਦੀ ਵੀ ਗੱਲ ਕਰ ਰਿਹਾ, ਜਦੋਂ ਬੱਕਰੀ ਮਰੇਗੀ ਔਰ ਜਦੋਂ ਉਸ ਰੱਬ ਦੇ ਲਵੇ ਜਾਏਗੀ ਤਾਂ ਉਹ ਸਿੰਗ ਰੱਬ ਉਸ ਬੱਕਰੀ ਨੂੰ ਦੇਗਾ ਜਿਹਦੇ ਸਿੰਗ ਨਹੀਂ, ਤੇ ਕਹੇਗਾ ਮਾਰ ਹੁਣ ਤੂੰ।
ਤੇ ਉਹਨੂੰ ਇਨਸਾਫ ਉਰੇ ਨਹੀਂ ਮਿਲੇਗਾ ਤਾਂ ਉੱਥੇ ਜ਼ਰੂਰ ਮਿਲੇਗਾ। ਮੈਂ ਤੁਹਾਨੂੰ ਤਾਂ ਹੀ ਤੇ ਕਹਿ ਰਿਹਾ, ਮੈਂ ਉਰੇ ਲਈ ਕੰਮ ਨਹੀਂ ਕਰ ਰਿਹਾ ਦੁਨੀਆ ਲਈ, ਮੈਂ ਆਪਣੀ ਆਖਰਤ ਲਈ ਕੰਮ ਕਰ ਰਿਹਾ, ਆਪਣੀ ਰੱਬ ਦੀ ਰਜ਼ਾ ਲਈ ਕੰਮ ਕਰ ਰਿਹਾ।
ਤੇ ਗੱਲਾਂ ਇਹ ਗੱਲ ਰਹਿ ਗਈ, ਤੁਸੀਂ ਕਿਹਾ ਫਰਾਡ ਵੀ, ਕਿਹੜੇ ਫਰਾਡ ਦੀ ਗੱਲ ਕਰਨ ਲੱਗੇ ਸੀ ਤੁਸੀਂ?
ਮਤਲਬ
ਹੁਣ ਤੁਸੀਂ ਕੋਈ ਫਰਾਡਸ ਬਾਰੇ ਫਰਾਡ ਬਾਰੇ ਗੱਲ ਕਰਨ ਲੱਗੇ ਸੀ ਵਿੱਚ।
ਮੈਂ ਇਹ ਕਹਿ ਰਿਹਾ, ਤਕਰੀਬਨ ਜਿਵੇਂ ਕਈ ਬੰਦੇ ਹੁੰਦੇ ਨੇ ਫਰੋਡ ਕੀ ਕਰਦੇ ਨੇ, ਉਹ ਡਰਾਮੇ ਕਰ ਜਾਂਦੇ ਨੇ, ਕੰਪਨੀਆਂ ਤੋਂ ਲੋਨ ਲੈ ਲਿਆ ਜਾਂ ਕਿਸੇ ਕਿਸੇ ਦਾ ਪੈਸਾ ਖਾ ਕੇ ਭੱਜ ਗਏ, ਕਿਸੇ ਤੋਂ ਕਰਜ਼ਾ ਲੈ ਲਿਆ, ਨਹਿਰ ਦੇ ਉੱਪਰ ਗੱਡੀ ਲਿਆ ਕੇ ਸੁਸਾਈਡ ਨੈਟ ਛੋੜਤਾ, ਭੱਜ ਗਿਆ ਉੱਥੋਂ ਦੂਜੇ ਸ਼ਹਿਰ 'ਚ, ਮੋਬਾਈਲ ਮੂਲ ਸਾਰਾ ਉੱਥੇ ਹੀ ਛੱਡ ਗਿਆ, ਇਹ ਫਲਾਣਾ ਮੈਨੂੰ ਤੰਗ ਕਰ ਰਿਹਾ, ਮੈਂ ਇਹਦੀ ਕਰਕੇ ਸੁਸਾਈਡ ਕਰ ਰਿਹਾ, ਪਰ ਸਾਲਾ ਭੱਜ ਜਾਂਦਾ ਕਿੱਥੇ ਹੋਰ, ਉਹ ਵਿਚਾਰਾ ਉਹਨਾਂ ਨੂੰ ਫਸਵਾ ਜਾਂਦਾ,
ਹੂੰ। ਇਹ ਆਪ ਮਰਨ ਦੀ ਐਕਟਿੰਗ ਵੀ ਕਰ ਜਾਂਦੇ।
ਐਕਟਿੰਗ ਕਰ ਜਾਂਦਾ। ਔਰ ਇਹੋ ਜਿਹੇ ਕਈ ਕੇਸ ਹੋ ਗਏ, ਮੈਂ ਨਾਮ ਪਤਾ ਭਾਜੀ, ਆਪਾਂ ਸਿੱਧੇ ਤੌਰ ਤੇ ਕਿਸੇ ਦਾ ਨਾਮ ਨਹੀਂ ਲੈ ਸਕਦੇ, ਇਹੋ ਜਿਹੇ ਬਹੁਤ ਵੀਡੀਓ ਪਏ ਨੇ ਸਾਡੇ ਕਰੇ ਵੇ, ਕਿਸੇ ਹੋਰ ਦੇ ਨਹੀਂ, ਅਸੀਂ ਆਪਦੇ ਦੱਸ ਰਹੇ ਜਿਹੜੇ ਕੇਸ ਕੀਤੇ ਹੋਏ ਨੇ, ਬਾਅਦ ਚ ਵਾਪਸ ਮੁੜ ਕੇ ਆ ਗਏ।
ਨਾਲੇ ਕਈ ਲੋਨਸ ਦੇ ਵਿੱਚ ਤਾਂ ਇਹ ਕਲੋਜ਼ ਵੀ ਹੁੰਦਾ ਵੀ ਤੁਸੀਂ ਅ, ਕਿਉਂਕਿ ਗੱਲ ਹੈ ਵਾ ਜੇ ਤੁਸੀਂ ਜਿਸ ਹਿਸਾਬ ਦੀ ਇੰਸ਼ੋਰੈਂਸ ਕਰਾਉਂਦੇ ਹੋ ਉਸ ਹਿਸਾਬ ਨਾਲ ਹੁੰਦਾ। ਜੇ ਬੰਦੇ ਦੀ ਡੈਥ ਹੋ ਜਾਂਦੀ ਹੈ, ਜੇ ਉਹਦਾ ਲੋਨ ਲੂਨ ਚੱਲ ਰਿਹਾ ਹੁੰਦਾ, ਸਾਰੇ ਖਤਮ ਵੀ ਹੋ ਜਾਂਦੇ ਆ।
ਕਈ ਬੰਦੇ ਡਰਾਮੇ ਕਰ ਜਾਂਦੇ ਨੇ ਕਿ ਬਈ ਮੈਂ ਮਰਨ ਦਾ ਨਾਟਕ ਕਰ ਜਾਂਦੇ ਨੇ।
ਹੂੰ।
ਕਈ ਬੰਦੇ ਜਾਣ ਕੇ ਨਾ ਕਿਸੇ ਨੂੰ ਡਰਾਉਣ ਵਾਸਤੇ ਡਰਾਉਣ ਵਾਸਤੇ ਕਿਸੇ ਨੂੰ ਤੈਰਨਾ ਆਉਂਦਾ ਹੈ, ਮੈਂ ਆਪ ਦੇਖਿਆ ਕਈ ਬੰਦੇ ਤੈਰਨਾ ਆਉਂਦਾ, ਆਪ ਹੀ ਛਾਲ ਮਾਰੀ, ਆਪ ਹੀ ਨਿਕੜਿਆ, ਆਪ ਹੀ ਵੀਡੀਓ ਬਣਾ ਕੇ ਪਾਤੀ, ਬਾਅਦ ਚ ਲਮਕ ਜਾਂਦਾ ਕਿਸੇ ਲੱਕੜੀ ਲੁਕੜੀ ਨੂੰ ਫੜ ਕੇ, ਕਿਸੇ ਪੌੜੀ ਨੂੰ ਫੜ ਕੇ ਖੜ ਜਾਂਦਾ।
ਹੂੰ।
ਫਿਰ ਬਾਅਦ ਚ ਆਵਾਜ਼ਾਂ ਮਾਰ ਜਾਂਦਾ ਕੋਈ ਵਿਚਾਰਾ ਸਿੱਖ ਫੈਮਿਲੀ ਦਾ, ਕੋਈ ਹੋਰ, ਜਿਵੇਂ ਕਿਸੇ ਨੇ ਪੱਗ ਸੱਟਦੀ ਜਾਂ ਕਿਸੇ ਨੇ ਲੱਕੜ ਫੜਾ ਦੀ, ਬਾਹਰ ਨਿਕਲ ਜਾਂਦਾ, ਕਹਿੰਦਾ ਭਾਜੀ ਮੈਂ ਸੁਸਾਈਡ ਕਰ ਲਿਆ ਤੀ, ਤੁਸੀਂ ਮੇਰੀ ਜਾਨ ਬਚਾ ਲਈ, ਉਹਨੂੰ ਗਵਾਹ ਬਣਾ ਲੈਂਦਾ, ਤੁਸੀਂ ਫਰਿਸ਼ਤਾ ਬਣ ਕੇ ਆਏ ਹੋ ਮੇਰੀ ਲਾਈਫ ਦੇ ਅੰਦਰ।
ਇਹ ਫਰਿਸ਼ਤਾ ਬਣ ਕੇ ਹੈ।
ਉਹ ਬੰਦੇ ਡਰ ਜਾਂਦੇ ਜਿੰਨਾ ਪੈਸਾ ਸਾਲਾ ਦੁਬਾਰਾ ਨਾ ਮਰ ਜਾਏ ਬਈ, ਹਾਂ ਇਹ ਮਰ ਨਾ ਜਾਏ, ਇਸ ਤੋਂ ਦੂਰ ਰਹਿ, ਛੱਡ ਯਾਰ ਤੂੰ ਪੈਸੇ ਨਾ ਦੇ ਪਰ ਤੂੰ ਇਹੋ ਜਿਹਾ ਕੰਮ ਨਾ ਕਰੀ ਦੁਬਾਰਾ।
ਦੂਜੇ ਦੂਜੇ ਬੰਦੇ ਨੂੰ ਫਸਾ ਦਿੰਦੇ ਆ। ਉਹ ਬੰਦਾ ਕਹਿੰਦਾ ਛੱਡ, ਮੈਂ ਪੈਸੇ ਨਹੀਂ ਲੈਣੇ, ਮੈਂ ਤੂੰ ਪੈਸੇ ਨਾ ਦੇ। ਹੂੰ।
ਉਹ ਡਰਾਮੇਬਾਜ਼ੀ ਬੜੇ ਨੇ ਬਾਈ, ਦੁਨੀਆ ਦੇ ਅੰਦਰ ਬਹੁਤ ਕੁਝ ਚੱਲ ਰਿਹਾ, ਕੁਝ ਚੰਗਾ ਵੀ ਚੱਲ ਰਿਹਾ, ਗਲਤ ਮੰਦ, ਹਰ ਤਰੀਕੇ ਦਾ ਬੰਦਾ ਭਾਜੀ ਦੁਨੀਆ ਦੇ ਅੰਦਰ।
ਹੂੰ।
ਤਾਂ ਮੈਂ ਤਾਂ ਇੱਕੋ ਹੀ ਗੱਲ ਕਹੂੰਗਾ, ਇਮਾਨਦਾਰੀ ਤੋਂ ਵਧੀਆ ਕੋਈ ਜ਼ਿੰਦਗੀ ਨਹੀਂ।
ਹੂੰ।
ਆਪਣੀ ਜ਼ਿੰਦਗੀ ਨੂੰ ਇਮਾਨਦਾਰੀ ਨਾਲ ਬਤੀਤ ਕਰੋ, ਜਿਹੜਾ ਰੱਬ ਨੇ ਦਿੱਤਾ ਉਹਦੇ ਅੰਦਰ ਸੰਤੁਸ਼ਟੀ ਕਰੋ, ਆਪਣੀ ਇਮਾਨਦਾਰੀ ਨਾਲ ਕੰਮ ਕਰੋ। ਡੋਨੇਸ਼ਨ ਦਾਨੀ ਦੇਣ ਵਾਲੇ ਬਹੁਤ ਬੈਠੇ ਨੇ। ਅਗਰ ਤੁਸੀਂ ਇਮਾਨਦਾਰੀ ਨਾਲ ਗੋਤਾਖੋਰੀ ਕਰੋਗੇ, ਕੋਈ ਐਨ ਜੀ ਓ ਚਲਾਓਗੇ ਕਿਸੇ ਐਨੀਮਲ ਲਈ ਜਾਂ ਕੋਈ ਪੇੜ ਲਾਉਣ ਲਈ, ਕਿਸੇ ਗੁੜੀਆ ਦਾ ਵਿਆਹ ਸੱਚੀ ਰੀਅਲ ਦੇ ਅੰਦਰ ਕਰੋਗੇ, ਸੱਚੀ ਕਿਸੇ ਦਾ ਇਲਾਜ ਕਰਾਓਗੇ, ਸੱਚੀ ਕਿਸੇ ਦਾ ਘਰ ਪਾਓਗੇ, ਸੱਚੀ ਕਿਸੇ ਦੇ ਘਰ ਇਨਵੇਟਰ, ਪੱਖਾ, ਨਲਕਾ ਲਾਓਗੇ, ਤੇ ਦਾਨੀ ਬਹੁਤ ਬੈਠੇ ਨੇ ਔਰ ਤੁਹਾਡਾ ਵੀ ਘਰ ਬਣਦਾ ਰਹੇਗਾ, ਉਹ ਰੱਬ ਤੁਹਾਨੂੰ ਵੀ ਦੇਖਦਾ ਰਹੇਗਾ, ਉਰੇ ਵੀ ਬਣੇਗਾ, ਉੱਥੇ ਵੀ ਬਣੇਗਾ।
ਹੂੰ।
ਪਰ ਜੇ ਤੁਸੀਂ ਕਿਸੇ ਨਾਲ ਗਲਤ ਕਰੋਗੇ, ਤੁਹਾਡਾ ਇਨਸਾਫ ਅਗਰ ਉਰੇ ਨਹੀਂ ਹੋਊਗਾ ਤੇ ਉੱਥੇ ਪੱਕਾ ਹੋਣਾ ਹੈ।
ਮੈਂ ਜ਼ਰੂਰ ਗੱਲਾਂ ਬਾਤਾਂ ਤਾਂ ਹਜੇ ਹੋਰ ਵੀ ਹੋ ਸਕਦੀਆਂ ਸੀ, ਪਰ ਸਮਾਂ ਕਾਫੀ ਜ਼ਿਆਦਾ ਹੋ ਗਿਆ। ਮੈਂ ਜ਼ਰੂਰ ਤੁਹਾਡੇ ਨਾਲ ਗੱਲਾਂ ਬਾਤਾਂ ਹੋਰ ਵੀ ਕਰਦੇ ਰਹਾਂਗੇ, ਅਗਲਾ ਐਪੀਸੋਡ ਵੀ ਜਲਦੀ ਲੈ ਕੇ ਆਵਾਂਗੇ, ਕਿਉਂਕਿ ਮੈਨੂੰ
ਹਾਂਜੀ ਜੀ, ਪਰ ਮੈਂ ਇੱਕ ਚੀਜ਼ ਜਾਂਦੇ ਜਾਂਦੇ ਇੱਕ ਗੱਲ ਹੋਰ ਕਹੂੰਗਾ। ਦੇਖੋ ਦਰਸ਼ਕੋ, ਮੈਂ ਵਾਰ-ਵਾਰ ਸਟਾਰਟਿੰਗ ਦੇ ਵਿੱਚ, ਲਾਸਟ ਦੇ ਅੰਦਰ ਵੀ ਕਹਿ ਰਿਹਾ, ਵੀਡੀਓ ਸ਼ੇਅਰ ਕਰਦੇ ਹੋ ਸਕਦਾ ਇਹ ਜਿਹੜੀ ਜਾਣਕਾਰੀ ਜਿਹੜੀ ਆਪਾਂ ਨੇ ਅੱਜ ਸਾਂਝੀ ਕੀਤੀ ਹੈ, ਸਮਾਜ ਦੇ ਕੰਮ ਆ ਜਾਏ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ।
ਸ਼ੇਅਰ ਜ਼ਰੂਰ।
ਦੂਜੀ ਗੱਲ, ਅਗਰ ਕਿਸੇ ਨੂੰ ਮੇਰੀ ਲੋੜ ਹੈ, ਆਸ਼ੂ ਮਲਿਕ ਗੋਤਾਖੋਰ, ਪਟਿਆਲਾ, ਪੰਜਾਬ, ਨਿਸ਼ੁਲਕ ਫ੍ਰੀ ਸੇਵਾ। ਮੇਰਾ ਗੂਗਲ ਤੇ, ਫੇਸਬੁੱਕ ਤੇ, YouTube ਤੇ, ਇੰਸਟਾਗ੍ਰਾਮ ਤੇ ਅਕਾਊਂਟ ਹੈ ਆਸ਼ੂ ਮਲਿਕ ਗੋਤਾਖੋਰ ਦਾ, ਬਿਲਕੁਲ ਨਿਸ਼ੁਲਕ ਫ੍ਰੀ ਸੇਵਾ। ਮੇਰਾ ਨੰਬਰ ਹੈ double nine four two triple zero double zero, ਨਿਨਿਆਨਵੇਂ ਬਿਆਲੀ ਪੰਜ ਵਾਰ ਜ਼ੀਰੋ ਅੱਠ ਇਹ ਮੇਰਾ ਨੰਬਰ ਹੈ। ਫ੍ਰੀ ਸੇਵਾ, ਜਿੱਥੇ ਮੇਰੀ ਲੋੜ ਪੈਂਦੀ ਹੈ ਬੁਲਾਓ, ਮੈਂ ਹਾਜ਼ਰ ਜ਼ਰੂਰ ਹੋਊਂਗਾ। ਨਿਸ਼ੁਲਕ ਫ੍ਰੀ ਸੇਵਾ। ਅਰਬਾਂ ਖਰਬਾਂ ਦੀ ਸੰਪਤੀ ਹੈ, ਜਨਾਨੀ ਨੂੰ ਕੀ ਚਾਹੀਦਾ ਕਿ ਮੇਰਾ ਘਰ ਵਾਲਾ ਜਿੰਨਾ ਮਰਜ਼ੀ ਲੱਖਾਂ ਰੁਪਏ ਕਮਾਵੇ, ਪਰ ਮੇਰੇ ਸਾਹਮਣੇ ਜਦੋਂ ਉਹ ਮੇਰੇ ਘਰ ਦੇ ਅੰਦਰ ਆਵੇ, ਉਹ ਮੈਨੂੰ ਇੰਨਾ ਪਿਆਰ ਕਰੇ, ਇੰਨਾ ਮੇਰਾ ਸਤਿਕਾਰ ਕਰੇ, ਮੇਰਾ ਇੰਨਾ ਸਨਮਾਨ ਕਰੇ ਕਿ ਜਿਵੇਂ ਮੈਂ ਅੱਜ ਹੀ ਆਈ ਹਾਂ ਵਿਆਹ ਕੇ, ਚਾਹੇ ਉਹਦੀ ਸੱਤਰ ਸਾਲ ਦੀ ਉਮਰ ਹੋਵੇ।
ਹੂੰ।
ਉਹ ਚਾਹੁੰਦੀ ਹੈ ਮੈਨੂੰ ਉਹ ਪਿਆਰ ਚਾਹੀਦਾ ਕਿ ਜਿਹੜਾ ਮੇਰੇ ਪਤੀ ਤੋਂ ਮਿਲੇ। ਉਹ ਬੱਚਿਆਂ ਤੋਂ ਉਹਨੇ ਕੁਝ ਨਹੀਂ ਲੈਣਾ, ਆਪਣੀ ਨੂੰਹ ਤੋਂ ਕੁਝ ਨਹੀਂ ਲੈਣਾ, ਆਪਣੀ ਦੁਰਾਣੀ ਜਠਾਣੀ ਤੋਂ ਕੁਝ ਨਹੀਂ ਲੈਣਾ, ਦੇਵਰ ਭਾਬੀਆਂ ਤੋਂ ਕੁਝ ਨਹੀਂ ਲੈਣਾ, ਉਹਨੂੰ ਉਹਦੇ ਪਤੀ ਤੋਂ ਮਤਲਬ ਹੈ। ਔਰ ਪਤੀ ਕਿੱਥੇ? ਬਿਜ਼ਨਸ ਦੇ ਅੰਦਰ। ਫਿਰ ਬਾਅਦ ਚ ਕਹਿੰਦਾ ਮੇਰੀ ਜਨਾਨੀ ਡਰਾਈਵਰ ਨਾਲ ਭੱਜ ਗਈ, ਮੇਰੀ ਜਨਾਨੀ ਨੌਕਰ ਨਾਲ ਭੱਜ ਗਈ, ਫਲਾਣਾ ਮੇਰਾ ਇਹ ਹੋ ਗਿਆ ਢਿੰਗੜਾ। ਜਦ ਤੁਸੀਂ ਟਾਈਮ ਨਹੀਂ ਦਿਓਗੇ ਭਾਜੀ ਪਰਿਵਾਰ ਨੂੰ, ਫੈਮਿਲੀ ਨੂੰ ਮਿਲਣੇ, ਬਾਅਦ ਚ ਕਹਿੰਦੇ ਸਾਡੀ ਨਹਿਰ 'ਚ ਸੁਸਾਈਡ ਕਰੀ, ਸਾਡੀ ਫਾਂਸੀ ਲਾ ਗਈ, ਪੱਖੇ ਦੇ ਉੱਪਰ ਲਟਕ ਗਈ, ਰੇਲਵੇ ਟਰੈਕ ਦੇ ਉੱਪਰ। ਭਾਜੀ ਫੈਮਿਲੀ ਨੂੰ ਟਾਈਮ ਦੇਣਾ ਬਹੁਤ ਜ਼ਰੂਰੀ। ਅੱਜ ਆਪਾਂ ਇਹ ਨਹੀਂ ਪੁੱਛ ਰਹੇ ਸਾਡੀ ਗੁੜੀਆ ਕਿੱਥੇ ਜਾ ਰਹੀ ਹੈ, ਬਸ ਇਹ ਪਤਾ ਸਾਡੀ ਗੁੜੀਆ ਨੂੰ ਕਾਲਜ ਦੇ ਅੰਦਰ ਪਾ ਰੱਖਿਆ, ਕਦੇ ਮਿਲਣ ਨਹੀਂ ਜਾਂਦੇ। ਬਸ ਕੀ ਕਰ ਰਹੇ, ਟਾਈਮ ਨਾਲ ਜਿਹੜਾ ਉਹ ਮਹੀਨਾ ਆਉਂਦਾ ਇੱਕ ਤਰੀਕ, ਉਸ ਤਰੀਕ ਨੂੰ ਪੇਮੈਂਟ ਪਾ ਦਿੰਨੇ ਆਪਾਂ, ਪਰ ਇਹ ਪੇਮੈਂਟ ਕਿੰਨਾ ਗੁੜੀਆ ਕਿੱਥੇ ਖਰਚ ਕਰ ਰਹੀ ਹੈ, ਮੇਰਾ ਬੇਟਾ ਕਿੱਥੇ ਖਰਚ ਕਰ ਰਿਹਾ, ਕਦੇ ਹਿਸਾਬ ਨਹੀਂ ਲਿੱਤਾ।
ਪੇਮੈਂਟ ਪਾ ਦਿੰਦੇ ਆ ਬਸ।
ਕਿਹੜੇ ਡਿਸਕੋ ਥਿੰਗ ਦੇ ਅੰਦਰ ਜਾ ਰਿਹਾ, ਕਿਹੜੇ ਪੱਬ ਦੇ ਅੰਦਰ ਜਾ ਰਿਹਾ, ਕਿਹੜਾ ਉਹ ਨਸ਼ਾ ਕਰ ਰਿਹਾ, ਚਿੱਟਾ ਨਸ਼ਾ ਕਰ ਰਿਹਾ, ਸਮੈਕ ਪੀ ਰਿਹਾ, ਕੀ ਪੀ ਰਿਹਾ, ਕਦੇ ਨਹੀਂ ਪੁੱਛਿਆ। ਪਤਾ ਕਦ ਲੱਗਦਾ? ਜਦ ਪੂਰਾ ਪਰਿਵਾਰ ਉਜੜ ਜਾਂਦਾ, ਜਦ ਉਹਨੂੰ ਪਤਾ ਲੱਗਦਾ ਇਸ ਚੀਜ਼ ਦਾ। ਟਾਈਮ ਦੇਣਾ ਪਰਿਵਾਰ ਨੂੰ ਬਹੁਤ ਜ਼ਰੂਰੀ ਅੱਜ ਦੇ ਦੌਰ ਦੇ ਅੰਦਰ। ਲੋਕੀ ਆਪਣੇ ਪਰਿਵਾਰ ਨੂੰ ਟਾਈਮ।